ਬਾਬਾ ਧੰਨਾ ਸਾਹਿਬ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਜਿੱਥੇ ਅਸੀਂ ਬਹੁਤ ਹੀ ਸਤਿਕਾਰ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਕਹਿੰਦੇ ਹਾਂ, ਗੁਰੂ ਨਾਨਕ ਮਹਾਰਾਜ ਨੂੰ ਗੁਰੂ ਕਹਿੰਦੇ ਹਾਂ, ਬਾਬਾ ਰਵਿਦਾਸ ਸਾਹਿਬ ਨੂੰ ਗੁਰੂ ਕਹਿੰਦੇ ਹਾਂ, ਬਾਬਾ ਕਬੀਰ ਸਾਹਿਬ, ਬਾਬਾ ਨਾਮਦੇਵ ਸਾਹਿਬ ਮਹਾਰਾਜ ਨੂੰ ਗੁਰੂ ਕਹਿੰਦੇ ਹਾਂ, ਉੱਥੇ ਬਾਬਾ ਧੰਨਾ ਸਾਹਿਬ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਤੇ ਇਹ ਵੀ ਸਾਡੇ ਸਤਿਗੁਰ ਨੇ। ਆਖੋ ਸਤਿਨਾਮ। ਪਹਿਲੀ ਬੇਨਤੀ ਤਾਂ ਮੈਂ ਇਹੋ ਕਰਾਂਗਾ ਕਿ ਸਾਡੇ ਪੁਰਖੇ ਨੇ, ਸਾਡੇ ਸਤਿਗੁਰ ਨੇ, ਅਸੀਂ ਸਤਿਗੁਰ ਧੰਨਾ ਕਹੀਏ, ਭਗਤ ਧੰਨਾ ਕਹੀਏ, ਰਹਿਬਰ ਧੰਨਾ ਕਹੀਏ, ਬਾਪੂ ਧੰਨਾ ਕਹੀਏ, ਇਹ ਸਾਡਾ ਫਰਜ਼ ਬਣਦਾ ਹੈ। ਪਰ ਅਸੀਂ ਇਹ ਨਹੀਂ ਕਹਿਣਾ ਕਿ ਧੰਨੇ ਦੀ ਬਾਣੀ ਪੜ੍ਹ ਲਓ, ਕੱਲਾ ਧੰਨਾ ਨਹੀਂ ਕਹਿਣਾ। ਉਹ ਸਾਡੇ ਸਤਿਗੁਰ ਨੇ ਜਿਨ੍ਹਾਂ ਨੇ ਸਾਡਾ ਜੀਵਨ ਸਵਾਰਿਆ। ਜਿੰਨਾ ਅਸੀਂ ਸਤਿਕਾਰ ਗੁਰੂ ਨਾਨਕ ਮਹਾਰਾਜ ਦਾ ਕਰਦੇ ਹਾਂ ਨਾ, ਨਾਮ ਲੈਣ ਲੱਗੇ ਹਾਂ, ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ, ਧੰਨ ਧੰਨ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਤੇ ਸਾਡਾ ਇਹ ਵੀ ਫਰਜ਼ ਬਣਦਾ ਕਿ ਭਗਤ ਧੰਨਾ ਜੀ, ਬਾਬਾ ਧੰਨਾ ਜੀ ਵੀ ਓਨੇ ਸਤਿਕਾਰ ਦੇ ਪਾਤਰ ਨੇ, ਇਹਨਾਂ ਦਾ ਵੀ ਨਾਮ ਅਸੀਂ ਸਤਿਕਾਰ ਨਾਲ ਲਿਆ ਕਰੀਏ। ਕਈ ਮੈਂ ਵੇਖਿਆ ਨਾ, ਖਾਸ ਕਰਕੇ ਸਾਡੇ ਪਿੰਡਾਂ ਵਾਲੇ ਲੋਕ, ਸ਼ਹਿਰਾਂ ਦੇ ਵਿੱਚ ਵੀ ਨੇ ਕਈ, ਉਹ ਕਹਿ ਦਿੰਦੇ ਨੇ ਧੰਨੇ ਦੇ ਗੁਰਦੁਆਰੇ ਜਾਣਾ ਜੀ, ਧੰਨੇ ਦੀ ਬਾਣੀ ਚੱਲ ਰਹੀ ਹੈ। ਸੋ ਐਡੇ ਵੱਡੇ ਰਹਿਬਰ ਨੇ, ਸਾਡੇ ਸਤਿਗੁਰ ਨੇ, ਜਿਹੜੇ ਸਾਡਾ ਜੀਵਨ ਸਵਾਰ ਰਹੇ ਨੇ, ਉਹ ਅਸੀਂ ਨਾਮ ਤਾਂ ਸਤਿਕਾਰ ਨਾਲ ਲੈਣਾ ਸਿੱਖੀਏ। ਇਸ ਕਰਕੇ ਜਦੋਂ ਵੀ ਅੱਜ ਤੋਂ ਬਾਅਦ ਅਸੀਂ ਨਾਮ ਲੈਣਾ ਤਾਂ ਗੁਰੂ ਪਿਆਰਿਓ ਇਸ ਤਰ੍ਹਾਂ ਨਾਮ ਲਈਏ ਕਿ ਇੱਕ ਵਾਰ ਆਪਣੇ ਰਹਿਬਰ ਦਾ ਨਾਮ ਲੈਣ ਲੱਗਿਆਂ ਵੀ ਮਨ ਗਦਗਦ ਹੋ ਜਾਵੇ। ਆਖੋ ਸਤਿਨਾਮ। ਮਨ ਖੁਸ਼ ਹੋ ਜਾਵੇ, ਪ੍ਰਸੰਨ ਹੋ ਜਾਵੇ। ਕਿੰਨੇ ਪਿਆਰ ਨਾਲ ਕਹਿੰਦੇ ਆ, ਧੰਨ ਧੰਨ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਜਗਤ ਪਿਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਅਸੀਂ ਇਹ ਵੀ ਆਖਿਆ ਕਰੀਏ, ਧੰਨ ਧੰਨ ਜਗਤ ਪਿਤਾ ਜਗਤ ਰਹਿਬਰ ਜਗਤ ਗੁਰੂ ਭਗਤ ਧੰਨਾ ਸਤਿਗੁਰ ਧੰਨਾ ਮਹਾਰਾਜ ਜੀ, ਓਨੇ ਸਤਿਕਾਰ ਦੇ ਪਾਤਰ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਮਹਾਂਪੁਰਖਾਂ ਦਾ ਵੀ ਅਸੀਂ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਜੋ ਨਾਮ ਹੈ ਉਹ ਉਚਾਰਨ ਕਰਿਆ ਕਰੀਏ। ਹੋਰ ਵੀ ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ। ਭਗਤ ਸੈਣ ਜੀ, ਇਹ ਵੀ ਸਾਡੇ ਸਤਿਗੁਰ ਸੈਣ ਨੇ। ਸਤਿਗੁਰ ਪੀਪਾ ਮਹਾਰਾਜ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ।
ਅਸੀਂ ਪਿਆਰ ਨਾਲ, ਸਤਿਕਾਰ ਨਾਲ ਜਿੱਥੇ ਭਗਤ ਕਹਿ ਕੇ ਸੰਬੋਧਨ ਕਰਦੇ ਹਾਂ, ਤੇ ਸਾਨੂੰ ਸੁਚੱਜਾ ਰਾਹ ਦਿਖਾਉਣ ਵਾਲੇ, ਸਾਡੇ ਜੀਵਨ ਨੂੰ ਰੌਸ਼ਨ ਕਰਨ ਵਾਲੇ ਇਹ ਪੁਰਖੇ ਨੇ, ਇਹ ਮਹਾਂਪੁਰਖ ਨੇ। ਤੇ ਅਸੀਂ ਇਹਨਾਂ ਰਹਿਬਰਾਂ ਦਾ, ਸਤਿਗੁਰਾਂ ਦਾ ਜਿਹੜਾ ਨਾਮ ਲੈਣਾ, ਇੰਨੇ ਸਤਿਕਾਰ ਨਾਲ, ਇੰਨੇ ਪਿਆਰ ਨਾਲ ਲੈਣਾ, ਬਸ ਨਾਮ ਬੋਲਣ ਲੱਗਿਆਂ ਹੀ ਸਾਡਾ ਮਨ ਕੌਲ ਫੁੱਲ ਦੀ ਤਰ੍ਹਾਂ ਖਿੜ ਜਾਵੇ। ਇਹ ਸਾਡਾ ਫਰਜ਼ ਬਣਦਾ, ਕਿਉਂਕਿ ਸਾਡੇ ਸਤਿਗੁਰ ਨੇ, ਸਾਡੇ ਰਹਿਬਰ ਨੇ।